ਅੱਜ ਜਲੰਧਰ ਸ਼ਹਿਰ ਦੇ ਕੁਝ ਇਲਾਕਿਆਂ ਵਿੱਚ ਬਿਜਲੀ ਦਾ ਲੰਬਾ ਕੱਟ ਲੱਗਣ ਦੀ ਸੰਭਾਵਨਾ ਹੈ। ਦੱਸਿਆ ਜਾ ਰਿਹਾ ਹੈ ਕਿ 16 ਮਾਰਚ ਨੂੰ ਸ਼ਹਿਰ ਦੇ ਅੱਧਾ ਦਰਜਨ ਸਬ ਸਟੇਸ਼ਨਾਂ ਵਿੱਚ ਮੁਰੰਮਤ ਦਾ ਕੰਮ ਕੀਤਾ ਜਾ ਰਿਹਾ ਹੈ, ਜਿਸ ਕਾਰਨ ਦਰਜਨਾਂ ਇਲਾਕਿਆਂ ਵਿੱਚ ਬਿਜਲੀ ਸਪਲਾਈ ਬੰਦ ਰਹੇਗੀ। ਇਸੇ ਕ੍ਰਮ ਵਿੱਚ 66 ਕੇਵੀ ਚਾਰਾ ਮੰਡੀ ਸਬ ਸਟੇਸ਼ਨ ਦੇ 11 ਕੇਵੀ ਸੁਦਾਮਾ ਵਿਹਾਰ, ਜੀਟੀਬੀ ਨਗਰ, ਐਸਕੇਐਸ ਨਗਰ ਅਤੇ ਮੇਨ ਬਰੋ ਫੀਡਰ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਬੰਦ ਰਹਿਣਗੇ, ਜਿਸ ਕਾਰਨ ਜੀਟੀਬੀ ਨਗਰ, ਨਿਊ ਜੀਟੀਬੀ ਨਗਰ, ਭਾਈ ਜੈਤਾ ਜੀ ਮਾਰਕੀਟ, ਸੁਦਾਮਾ ਵਿਹਾਰ, new green model town, GGS Nagar, SAS Nagar, Randhawa ਹਸਪਤਾਲ ਇਲਾਕਾ, ਆਬਾਦਪੁਰਾ, ਨਿਊ ਮਾਡਲ ਟਾਊਨ ਅਤੇ ਆਸ-ਪਾਸ ਦੇ ਖੇਤਰ ਪ੍ਰਭਾਵਿਤ ਹੋਣਗੇ। ਇਸ ਦੇ ਨਾਲ ਹੀ 11 ਕੇਵੀ ਮਾਡਲ ਹਾਊਸ, ਨਕੋਦਰ ਰੋਡ, ਭਾਰਗਵ ਕੈਂਪ, ਰਾਜਪੂਤ ਨਗਰ, ਬੂਟਾ ਮੰਡੀ 1, ਵਿਸ਼ਵਕਰਮਾ ਮੰਦਿਰ, ਦੁਸ਼ਹਿਰਾ ਗਰਾਊਂਡ, ਰਵਿਦਾਸ ਭਵਨ ਫੀਡਰ ਸਵੇਰੇ 9 ਵਜੇ ਤੋਂ ਸ਼ਾਮ 4 ਵਜੇ ਤੱਕ ਬੰਦ ਰਹਿਣਗੇ। ਇਸ ਸਮੇਂ ਦੌਰਾਨ ਮਾਡਲ ਹਾਊਸ, ਬੂਟਾ ਮੰਡੀ, ਚੱਪਲੀ ਚੌਕ, ਭਾਰਗਵ ਕੈਂਪ, ਸ਼੍ਰੀ ਰਵਿਦਾਸ ਚੌਕ, ਰਾਮੇਸ਼ਵਰ ਕਲੋਨੀ, ਆਬਾਦਪੁਰਾ, ਲਿੰਕ ਕਲੋਨੀ, ਨਾਰੀ ਨਿਕੇਤਨ, ਬੂਟਾ ਪਿੰਡ, ਪ੍ਰਤਾਪ ਨਗਰ, silver heights flat, U colony, Dussehra ground, Sant Nagar bank colony, Buddha Dal ground, ਸੰਤ ਕਬੀਰ ਮੰਦਰ, ਪਿਸ਼ੋਰੀ ਮੁਹੱਲਾ, ਲਿੰਕ ਰੋਡ, ਲਾਜਪਤ ਨਗਰ, ਸਿੰਗਾਰਾ ਸਿੰਘ ਆਬਾਦਪੁਰਾ, ਪਾਸਪੋਰਟ ਦਫ਼ਤਰ ਅਤੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਬਿਜਲੀ ਬੰਦ ਰਹੇਗੀ। ਇਸ ਤੋਂ ਇਲਾਵਾ 66 ਕੇਵੀ ਫੋਕਲ ਪੁਆਇੰਟ 2 ਸਬ ਸਟੇਸ਼ਨ ਤੋਂ ਚੱਲ ਰਿਹਾ 11 ਕੇਵੀ ਸ਼ੰਕਰ, ਪੰਜਾਬੀ ਬਾਗ, ਸਲੇਮਪੁਰ, ਬਾਬਾ ਵਿਸ਼ਵਕਰਮਾ ਜਲ ਸਪਲਾਈ, ਉਦਯੋਗਿਕ ਨਗਰ 2, ਨਹਿਰ 1, tower seed corporation, pilot, new Shankar, Panj Pir, D block, global colony, Basant Bedi, Raipur road, KC tubewell corporation ਅਤੇ ਏਪੀ ਇਸ ਸ਼੍ਰੇਣੀ ਵਿੱਚ ਆਉਣ ਵਾਲੇ ਮੌਕੇ ਦੀ ਬਿਜਲੀ ਸਪਲਾਈ ਸਵੇਰੇ 10 ਵਜੇ ਤੋਂ ਸ਼ਾਮ 4 ਵਜੇ ਤੱਕ ਬੰਦ ਰਹੇਗੀ। ਇਸੇ ਤਰ੍ਹਾਂ 66 ਕੇਵੀ ਟਾਂਡਾ ਰੋਡ ਸਬ ਸਟੇਸ਼ਨ ਤੋਂ ਚੱਲ ਰਿਹਾ 11 ਕੇਵੀ ਮੁਬਾਰਕਪੁਰ ਸੇਖੇ ਖਾਲਸ ਰੋਡ, ਹਰਗੋਬਿੰਦ ਨਗਰ, ਪੰਜਾਬੀ ਬਾਗ ਫੀਡਰ, ਹੁਸ਼ਿਆਰਪੁਰ ਰੋਡ, 3 ਸਟਾਰ, ਬੁਲੰਦ ਰੋਡ, ਜੇਐਮਪੀ ਅਧੀਨ ਆਉਂਦੇ ਖੇਤਰ, ਚੌਂਕ, ਖਾਲਸਾ ਰੋਡ, ਹਰਗੋਬਿੰਦ ਨਗਰ, ਟਰਾਂਸਪੋਰਟ ਨਗਰ, ਪਠਾਨਕੋਟ ਰੋਡ, ਪੰਜਾਬੀ ਬਾਗ, ਦੋਗਰੀ ਰੋਡ, ਇੰਡਸਟਰੀਜ਼ ਏਰੀਆ ਅਤੇ ਆਲੇ ਦੁਆਲੇ ਦੇ ਖੇਤਰ ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ ਪ੍ਰਭਾਵਿਤ ਰਹਿਣਗੇ। 66 ਕੇਵੀ ਲੈਦਰ ਕੰਪਲੈਕਸ ਤੋਂ ਚੱਲ ਰਿਹਾ 11 ਕੇਵੀ ਗੁਪਤਾ, ਰਘੂ ਐਕਸਪੋਰਟ, ਪਰਫੈਕਟ ਵੇਸਟਾ, ਮਹਾਜਨ ਜੁਨੇਜਾ ਫੋਰਡਿੰਗ, ਵਰਿਆਣਾ ਦੁਆਬਾ, ਕਰਤਾਰ ਵਾਲਵ ਦੀ ਸਪਲਾਈ ਸਵੇਰੇ 10 ਵਜੇ ਤੋਂ ਸ਼ਾਮ 4 ਵਜੇ ਤੱਕ ਬੰਦ ਰਹੇਗੀ, ਜਿਸ ਕਾਰਨ ਵਰਿਆਣਾ ਇੰਡਸਟਰੀਅਲ ਕੰਪਲੈਕਸ, ਲੈਦਰ ਕੰਪਲੈਕਸ, ਕਪੂਰਥਲਾ ਰੋਡ ਅਤੇ ਆਲੇ ਦੁਆਲੇ ਦੇ ਖੇਤਰ ਪ੍ਰਭਾਵਿਤ ਹੋਣਗੇ।